2 ਦਿਨ ਦਾ ਸਮਾਂ ਅਸੀਂ ਦੇ ਚੁੱਕੇ ਹਾਂ।
ਚਾਹੀਦਾ। ਲੋਕ ਸਹਿਮਤ ਨੇ ਤੁਹਾਡੇ ਨਾਲ?
ਲੋਕ ਸਹਿਮਤ ਨੇ ਸਾਡੇ ਨਾਲ।
ਕਿਸੇ ਨੇ, ਤੁਸੀਂ ਨੇ ਕਿਵੇਂ ਕਿਹਾ ਸੀ, ਕਿਸੇ ਨੇ ਕੋਈ ਹਾਂ ਨਾ ਚ ਜਵਾਬ ਨਹੀਂ ਦਿੱਤਾ ਤੁਹਾਡਾ।
ਜਿਹੜੇ ਸਾਡੇ ਦੁਖਤ ਪਰਿਵਾਰ ਨੇ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ 2-2 ਲੱਖ ਰੁਪਏ ਦੀ ਮਾਲੀ ਮਦਦ ਜਿਹੜੀ ਦਿੱਤੀ ਹੈਗੀ ਹੈ।
ਤੇ ਆ ਪ੍ਰਸ਼ਾਸਨ ਲੂੰਬੜ ਜਾਲ ਕਰਕੇ ਸਿਰਫ 2 ਲੱਖ ਰੁਪਇਆ ਬੰਦੇ ਦੀ ਕੀਮਤ ਪਾ ਕੇ ਗਿਆ ਹੈ।
ਇਹ ਗੱਲ ਆਪਣੇ ਦਿਲ ਤੇ ਹੱਥ ਰੱਖ ਕੇ ਮੈਡਮ ਕਹਿ ਕੇ ਚਲੀ ਗਈ ਆ, ਉਹਨੇ ਕੋਈ ਹੋਰ ਗੱਲ ਨਹੀਂ ਕੀਤੀ ਹੈਗੀ ਕਿ ਇਹ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ ਜਾਂ ਪਰਿਵਾਰ ਨਾਲ ਅਸੀਂ ਖੜਾਂਗੇ ਜਾਂ ਅਸੀਂ ਜੋ ਵੀ ਕਰ ਸਕਦੇ ਹਾਂ ਸਰਕਾਰ ਵੱਲੋਂ ਕਰਾਂਗੇ। ਨਹੀਂ, ਬਹੁਤ ਹੀ ਰੁੱਖੀ ਭਾਸ਼ਾ 'ਚ 2 ਮਿੰਟ ਗੱਲ ਕਰਕੇ ਜਿੱਦਾਂ ਬਗਾਤੀ ਕੋਈ ਚੀਜ਼ ਮਾਰਨੀ ਹੁੰਦੀ ਆ ਵੀ ਇਹ ਮੰਗਤੇ ਨੇ ਤੇ ਇਹਨਾਂ ਦੇ ਬੰਦੇ ਦੀ ਜਿਹੜੀ ਕੀਮਤ ਆ ਸਿਰਫ 2 ਲੱਖ ਰੁਪਏ ਹੀ ਆ।
ਪ੍ਰਸ਼ਾਸਨ ਨੇ ਐਲਾਨ ਕਰਿਆ ਕਿ ਜਿਹੜੇ ਇਹ ਦੋਨੋਂ ਵੀਰ 65,000 ਵਾਲੇ ਮਸਲੇ 'ਚ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ ਨੇ ਕਿ ਇਹਨਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਇਆ ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ। ਪਰ ਜਿਵੇਂ ਹੀ 2 ਲੱਖ ਰੁਪਏ ਦਾ ਮੈਡਮ ਨੇ ਐਲਾਨ ਕਰਿਆ, ਉੱਥੇ ਜਿਹੜੇ ਲੋਕ ਖੜੇ ਸੀ ਉਹ ਗੁੱਸੇ ਹੋ ਗਏ ਅਤੇ ਕਹਿਣ ਲੱਗੇ ਕਿ ਦੋ ਜ਼ਿੰਦਗੀਆਂ ਦੀ ਕੀਮਤ ਸਿਰਫ ਤੇ ਸਿਰਫ 2 ਲੱਖ ਰੁਪਇਆ ਹੀ ਪਾਈ ਹੈ ਤੁਸੀਂ ਨੇ, ਅਤੇ ਮਾਹੌਲ ਕਾਫੀ ਗਰਮ ਹੋ ਗਿਆ ਸੀ ਇੱਥੇ। ਅਤੇ ਕੱਲ ਸਾਰਾ ਦਿਨ ਇਹੀ ਕੁਝ ਚੱਲਦਾ ਰਿਹਾ। ਕੱਲ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਪਹੁੰਚੇ ਸੀ ਅਤੇ ਐਸਐਸਪੀ ਸਾਹਿਬ ਵੀ ਆਪ ਆਏ ਸੀ ਇਸ ਮਸਲੇ ਨੂੰ ਸੁਲਝਾਉਣ ਵਾਸਤੇ। ਐਸਐਸਪੀ ਸਾਹਿਬ ਨੇ ਕਿਹਾ ਕਿ ਜੋ ਸਾਡੇ ਤੋਂ ਹੋ ਸਕਦਾ ਅਸੀਂ ਕਰ ਰਹੇ ਹਾਂ, ਅਸੀਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਲੱਖਾ ਕਿਹਾ ਜਾ ਰਿਹਾ ਕਿਹੜਾ ਮੇਨ ਪੁਲਿਸ ਵਾਲਾ, ਕਿ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਪਰ ਸਾਡੇ ਹੱਥ ਨਹੀਂ ਆ ਰਿਹਾ ਉਹ। ਅਤੇ ਐਸਐਸਪੀ ਸਾਹਿਬ ਨੇ ਸਮਝਾਇਆ ਕਿ ਤੁਸੀਂ ਜਿਹੜਾ ਹੈਗਾ ਇਹ ਰਾਹ ਖੋਲ ਦਿਓ, ਸੰਸਕਾਰ ਕਰ ਦਿਓ। ਚਾਹੇ ਉਹਨਾਂ ਨੇ ਕਿਹਾ ਕਿ ਤੁਸੀਂ ਸਿਰਫ ਰਾਹ ਖੋਲ ਦਿਓ, ਸੰਸਕਾਰ ਹਲੇ ਨਹੀਂ ਕਰਨਾ ਤਾਂ ਨਾ ਕਰੋ, ਪਰ ਲੋਕ ਮੰਨੇ ਨਹੀਂ, ਕਹਿੰਦੇ ਅਸੀਂ ਇੱਥੇ ਹੀ ਬੈਠੇ ਰਵਾਂਗੇ, ਕਿਉਂਕਿ ਲੋਕਾਂ ਦਾ ਕਹਿਣਾ ਸੀ ਕਿ ਅਗਰ ਇੱਕ ਵਾਰ ਅਸੀਂ ਰਸਤਾ ਖਾਲੀ ਕਰ ਦਿੰਦੇ ਹਾਂ ਉਸ ਤੋਂ ਬਾਅਦ ਸਾਡੇ ਪੱਲੇ ਕੁਝ ਨਹੀਂ ਪਵੇਗਾ। ਲੋਕਾਂ ਨੇ ਕਈ ਉਦਾਹਰਨ ਐਸੇ ਦਿੱਤੇ ਜਿੱਥੇ ਮਾਮਲੇ ਲਟਕ ਗਏ ਬਿਲਕੁਲ ਐਸੇ ਹੀ ਮਾਹੌਲ ਦੇ ਵਿੱਚ, ਅਤੇ ਲੋਕਾਂ ਨੇ ਕਿਹਾ ਕਿ ਅਸੀਂ ਪਹਿਲਾਂ ਆਪਣੀਆਂ ਮੰਗਾਂ ਮਨਵਾਉਣੀਆਂ ਨੇ ਅਤੇ ਜਿਹੜੇ ਮੇਨ ਬੰਦੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਵਾਉਣਾ, ਉਸ ਤੋਂ ਬਾਅਦ ਹੀ ਅਸੀਂ ਸੋਚਾਂਗੇ ਰਸਤਾ ਖੋਲ੍ਹਣਾ ਹੈ ਜਾਂ ਫਿਰ ਨਹੀਂ। ਤੁਸੀਂ ਦੇਖ ਰਹੇ ਹੋ ਕਿ ਐਸਐਸਪੀ ਸਾਹਿਬ ਇੱਥੇ ਖੁਦ ਆਏ ਅਤੇ ਐਮਐਲਏ ਵੀ ਆਏ ਸੀ ਕੱਲ। ਅਤੇ ਜਿਹੜਾ ਹੁਣ ਇਹ ਮਾਹੌਲ ਹੈ ਡਰਾਈਵਰ ਵੀਰ ਵਾਲਾ, ਪਹਿਲਾਂ ਤਾਂ ਕਈ ਦਿਨ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ, ਜਿਵੇਂ ਹੀ ਵੀਡੀਓ ਵਾਇਰਲ ਹੁੰਦੀਆਂ ਨੇ ਉਸ ਤੋਂ ਬਾਅਦ ਹੁਣ ਇਹ ਗੱਲ ਦੂਰ ਤੱਕ ਪਹੁੰਚਣ ਲੱਗੀ ਹੈ। ਕਾਫੀ ਦੂਰੋਂ ਦੂਰੋਂ ਲੋਕ ਇੱਥੇ ਪਹੁੰਚ ਰਹੇ ਨੇ ਨਿਆਲ ਪਿੰਡ, ਅਤੇ ਕੱਲ ਕਾਫੀ ਜ਼ਿਆਦਾ ਇਕੱਠ ਸੀ। ਚਾਹੇ ਗਰਮੀ ਵੀ ਬਹੁਤ ਹੈ ਪਰ ਫੇਰ ਵੀ ਲੋਕਾਂ ਦਾ ਜਿਹੜਾ ਇਕੱਠ ਹੈ ਵੱਧਦਾ ਹੀ ਜਾ ਰਿਹਾ, ਕਿਉਂਕਿ ਲੋਕਾਂ ਦੇ ਵਿੱਚ ਗੁੱਸਾ ਵੀ ਆ ਕਿ ਆਖਰ ਗ੍ਰਿਫਤਾਰੀਆਂ ਹਾਲੇ ਤੱਕ ਕਿਉਂ ਨਹੀਂ ਹੋਈਆਂ। ਕੱਲ ਬਾਬਾ ਬਖਸ਼ੀਸ਼ ਸਿੰਘ ਵੀ ਆਏ, ਉਹਨਾਂ ਨੇ ਵੀ ਕਿਹਾ ਕਿ ਮੈਂ ਵੀ ਹੁਣ ਲਗਾਤਾਰ ਜੁੜਿਆ ਰਵਾਂਗਾ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਮੈਂ ਇੱਥੇ ਆਉਂਦਾ ਰਹਾਂਗਾ। ਅਤੇ ਤੁਸੀਂ ਇਕੱਠ ਦੇਖ ਰਹੇ ਹੋ, ਕਿਸਾਨ ਯੂਨੀਅਨਾਂ ਬੈਠੀਆਂ ਨੇ। ਜਿਵੇਂ ਹੀ ਇੱਥੇ ਐਸਐਸਪੀ ਸਾਹਿਬ ਆਏ, ਕਿਸਾਨ ਯੂਨੀਅਨਾਂ ਸੀ ਜਾਂ ਫਿਰ ਇਲਾਕੇ ਦੇ ਲੋਕ ਸੀ, ਉਹ ਨਾਅਰੇਬਾਜ਼ੀ ਵੀ ਕਰਨ ਲੱਗੇ, ਕਿਉਂਕਿ ਲੋਕਾਂ ਦੇ ਵਿੱਚ ਗੁੱਸਾ ਹੈ। ਲੋਕਾਂ ਨੂੰ ਐਦਾਂ ਕਿ ਐਡਾ ਵੱਡਾ ਮਸਲਾ ਹੋ ਗਿਆ, ਆਖਰ ਉਹ ਪੁਲਿਸ ਵਾਲਾ ਜਿਹਨੂੰ ਫੜ ਨਹੀਂ ਰਹੀ ਪੁਲਿਸ, ਕੀ ਚੀਜ਼ ਹੈ, ਉਸ ਨੂੰ ਗ੍ਰਿਫਤਾਰ ਕਰਿਆ ਜਾਵੇ ਜਲਦੀ ਤੋਂ ਜਲਦੀ। ਅਤੇ ਕਈ ਧਾਰਾਵਾਂ ਦਾ ਵੀ ਵਾਧਾ ਕਹਿ ਰਹੇ ਨੇ ਕਿ ਵਿੱਚ ਕੀਤਾ ਜਾਵੇ, ਕਿ ਕਮੀਆਂ ਨੇ ਕੁਝ FIR ਦੇ ਵਿੱਚ, ਉਹ ਵੀ ਦੂਰ ਕਰੀਆਂ ਜਾਣ। ਕਿਉਂਕਿ ਜਦੋਂ ਕੋਈ ਐਸੇ ਸੰਘਰਸ਼ ਹੁੰਦੇ ਨੇ, ਐਸੇ ਸੰਘਰਸ਼ਾਂ ਦੇ ਨਾਲ ਕਈ ਸਮਝਦਾਰ ਲੋਕ ਜੁੜਦੇ ਨੇ, ਪੜ੍ਹੇ ਲਿਖੇ ਲੋਕ ਜੁੜਦੇ ਨੇ, ਜਿਨ੍ਹਾਂ ਨੂੰ ਕਿ ਨੌਲੇਜ ਹੁੰਦੀ ਹੈ ਕੋਰਟ ਕਚਹਿਰੀਆਂ ਦੀ। ਕਈ ਵਕੀਲ ਸਾਹਿਬ ਵੀ ਜੁੜਦੇ ਨੇ, ਉਹ ਦੱਸ ਦਿੰਦੇ ਨੇ ਕਿ ਕਿੱਥੇ ਕਿੱਥੇ ਕਮੀਆਂ ਨੇ FIR ਦੇ ਵਿੱਚ। ਅਤੇ ਖਾਸ ਜਿਹੜਾ 2 ਲੱਖ ਰੁਪਏ ਵਾਲਾ ਮਸਲਾ ਹੋਇਆ, ਜਦੋਂ ਮੈਡਮ ਨੇ ਐਲਾਨ ਕਰਿਆ ਕਿ 2-2 ਲੱਖ ਰੁਪਇਆ ਅਸੀਂ ਦੇ ਰਹੇ ਹਾਂ, ਉਸ ਤੋਂ ਬਾਅਦ ਲੋਕ ਕਾਫੀ ਜ਼ਿਆਦਾ ਗੁੱਸੇ ਹੋ ਗਏ ਸੀ ਕਿ 2 ਲੱਖ ਰੁਪਇਆ ਅਸੀਂ ਨਹੀਂ ਲੈਣਾ। ਅਤੇ ਇੱਥੇ ਹੀ ਪਿੰਡ ਦੇ ਸਰਪੰਚ ਸਾਹਿਬ ਨੇ ਜਿਹੜੇ, ਉਹਨਾਂ ਨੇ ਵੀ ਐਲਾਨ ਕਰਿਆ ਸੀ ਕਿ ਆਪਾਂ 2 ਦਿਨ ਦਾ ਜਿਹੜਾ ਸਮਾਂ ਇਹ ਆਪਾਂ ਪ੍ਰਸ਼ਾਸਨ ਨੂੰ ਦੇ ਦਈਏ। 2 ਦਿਨਾਂ ਦਾ ਸਮਾਂ ਮੰਗਿਆ ਪ੍ਰਸ਼ਾਸਨ ਨੇ। ਮੈਂ ਵੀ ਔਨ ਕੈਮਰਾ ਗੱਲ ਕਰੀ ਸਰਪੰਚ ਸਾਹਿਬ ਨਾਲ, ਜਦੋਂ ਉਹਨਾਂ ਨੇ ਐਲਾਨ ਕਰਿਆ, ਉਹਨਾਂ ਦੀ ਗੱਲ ਦੇ ਉੱਪਰ ਰਿਐਕਸ਼ਨ ਤਾਂ ਕਿਸੇ ਨੇ ਦਿੱਤਾ ਨਹੀਂ। ਮੈਂ ਕੈਮਰੇ ਤੇ ਵੀ ਉਹਨਾਂ ਨੂੰ ਪੁੱਛਿਆ ਕਿ ਕਿਸੇ ਨੇ ਹਾਂ ਨਾ ਨਹੀਂ ਕਰੀ, ਪਰ ਸਰਪੰਚ ਸਾਹਿਬ ਨੇ ਫਿਰ ਕਿਹਾ ਕਿ ਨਹੀਂ, ਅਸੀਂ ਇਸੇ ਤਰ੍ਹਾਂ ਜਿਹੜਾ ਸਾਡਾ ਧਰਨਾ ਚੱਲ ਰਿਹਾ, ਅਸੀਂ ਸ਼ਾਂਤੀ ਦੇ ਨਾਲ ਇਹ ਕਰਦੇ ਰਹਾਂਗੇ। ਖੈਰ, ਕਈ ਵਾਰ ਐਸੇ ਥੋੜ੍ਹੇ ਥੋੜ੍ਹੇ ਮਤਭੇਦ ਵੀ ਹੋ ਜਾਂਦੇ ਨੇ ਐਸੇ ਜਿਹੜੇ ਧਰਨੇ ਚੱਲਦੇ ਹੁੰਦੇ ਨੇ ਇਹਨਾਂ ਦੇ ਵਿੱਚ, ਪਰ ਮਾਹੌਲ ਹੈ ਜਿਹੜਾ ਬਿਲਕੁਲ ਸਹੀ ਚੱਲ ਰਿਹਾ, ਬਿਲਕੁਲ ਸਹੀ ਦਿਸ਼ਾ ਦੇ ਵੱਲ ਜਾ ਰਿਹਾ, ਜਿਵੇਂ ਲੋਕਾਂ ਨੇ ਸੋਚਿਆ ਸੀ। ਉਮੀਦ ਇਹ ਹੈ, ਕੱਲ੍ਹ ਜਿਵੇਂ ਲੋਕ ਗੱਲਾਂ ਕਰ ਰਹੇ ਸੀ, ਅੱਜ ਯਾਨੀ ਕਿ ਜਦੋਂ ਤੁਸੀਂ ਹੁਣ ਇਹ ਵੀਡੀਓ ਦੇਖ ਰਹੇ ਹੋ, ਕਿ ਅੱਜ ਮਸਲੇ ਦਾ ਸ਼ਾਇਦ ਹੱਲ ਹੋ ਜੇ, ਸ਼ਾਇਦ ਗ੍ਰਿਫਤਾਰੀ ਹੋ ਜੇ, ਕਿਉਂਕਿ ਜਿਹੜਾ ਉਹ ਪੁਲਿਸ ਵਾਲਾ ਜਿਸ ਦਾ ਨਾਮ ਲੈ ਕੇ ਗਏ ਨੇ ਡਰਾਈਵਰ ਬਾਈ ਉਹ, ਕਿ ਉਸ ਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਵੀ ਕਈ ਥਾਵੇਂ ਰੇਡ ਕਰੀ ਹੈ। ਜਿਵੇਂ ਜਿਵੇਂ ਪਤਾ ਲੱਗਦਾ ਪੁਲਿਸ ਨੂੰ, ਪੁਲਿਸ ਕਰ ਰਹੀ ਹੈ, ਕਿਉਂਕਿ ਪੁਲਿਸ ਵਾਸਤੇ ਵੀ ਇਹ ਮਾਮਲਾ ਜਿਹੜਾ ਹੈਗਾ ਸਿਰਦਰਦ ਬਣ ਗਿਆ ਹੁਣ। ਜਿਹੜੇ ਰੋਡ ਨੇ ਬੰਦ ਕਰੇ ਪਏ ਨੇ, ਪਰ ਇਹ ਵੀਰਾਂ ਦਾ ਇੰਨਾ ਕੁ ਧੰਨਵਾਦ ਆ ਕਿ ਐਂਬੂਲੈਂਸ ਵਗੈਰਾ ਨੂੰ ਇਹ ਰਾਹ ਦੇ ਦਿੰਦੇ ਨੇ, ਜੋ ਸਕੂਲ ਦੀਆਂ ਵੈਨਾਂ ਲੰਘਦੀਆਂ ਨੇ ਉਹਨਾਂ ਨੂੰ ਵੀ ਲੰਘਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਫਿਰ ਵੀ ਜਿਹੜੇ ਆਮ ਲੋਕ ਨੇ ਉਹਨਾਂ ਵਾਸਤੇ ਬਹੁਤ ਦਿੱਕਤ ਖੜ੍ਹੀ ਹੋ ਜਾਂਦੀ ਹੈ ਤੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਇਹ ਸਭ ਤੋਂ ਵੱਡੀ ਪਰੇਸ਼ਾਨੀ ਹੋ ਰਹੀ ਹੈ। ਤਾਂ ਥੋੜ੍ਹੀਆਂ ਥੋੜ੍ਹੀਆਂ ਵਿੱਚ ਮੈਂ ਵੀਡੀਓ ਸੁਣਾ ਦਿੰਦਾ, ਜਿਵੇਂ ਸਰਪੰਚ ਸਾਹਿਬ ਨੇ ਐਲਾਨ ਕਰਿਆ ਸੀ ਉਹ ਬਾਬਾ ਬਖਸ਼ੀਸ਼ ਸਿੰਘ ਦੀ ਸੁਣਾ ਦਿੰਦਾ ਅਤੇ ਹੋਰ ਇੱਕ ਦੋ ਤੁਹਾਨੂੰ ਵੀਡੀਓ ਦਿਖਾ ਦਿੰਦਾ। ਬਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਮਾਮਲੇ ਦੇ ਨਾਲ ਆਪਾਂ ਲਗਾਤਾਰ ਜੁੜੇ ਹੋਏ ਹਾਂ।
ਦੁੱਖ ਦੀ ਘੜੀ ਦੇ ਵਿੱਚ ਬੈਠੇ ਹਾਂ ਅਸੀਂ ਸਾਰੇ। ਸਾਰਿਆਂ ਨੂੰ ਇਹੀ ਦੁੱਖ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਨਸਾਫ ਦੀ ਮੰਗ ਵਾਸਤੇ ਅਸੀਂ ਲੜ ਰਹੇ ਹਾਂ। ਉਹ ਜਿਹੜੇ ਬੱਚੇ ਸਾਡੇ ਦੋ ਡੈੱਡ ਬੋਡੀਆਂ 'ਚ ਪਏ ਨੇ, ਦੇਖੇ ਨਹੀਂ ਜਾਂਦੇ ਸਾਤੋਂ, ਉਹਨਾਂ ਦੇ ਵਾਸਤੇ ਵੱਡੇ ਅਫਸਰ ਚੰਡੀਗੜ੍ਹ ਤੋਂ ਆਏ ਨੇ, ਐਸਐਸਪੀ, ਐਸਪੀ ਆਏ ਨੇ, ਡੀਐਸਪੀ ਆਏ ਨੇ, ਐਸਐਚਓ ਸਾਹਿਬ ਆਏ ਨੇ, ਸਾਰੇ ਲੱਗੇ ਹੋਏ ਨੇ ਮਨੋਂ ਤਨੋਂ ਇਸ ਕੰਮ ਤੇ।
ਉਹਨਾਂ ਨੇ ਇੱਕ ਸ਼ਰਤ ਰੱਖੀ ਹੈ, ਅਸੀਂ ਸ਼ਰਤ ਰੱਖੀ ਹੈ ਵੀ ਜਦੋਂ ਤੱਕ ਲੱਖਾ ਨਹੀਂ ਸਲਾਖਾਂ ਦੇ ਪਿੱਛੇ ਜਾਂਦਾ, ਉਦੋਂ ਤੱਕ ਸਾਨੂੰ ਕੋਈ ਇਨਸਾਫ ਨਹੀਂ ਹੈ। ਇਨਸਾਫ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਇਨਸਾਫ ਦੇਵਾਂਗੇ। ਇਨਸਾਫ ਅਸੀਂ ਤੁਹਾਨੂੰ ਇਹ ਨਹੀਂ ਕਹਿਣ ਵਾਲੇ ਵੀ ਤੁਸੀਂ ਦਾਹ ਸੰਸਕਾਰ ਕਰ ਦਿਓ, ਬਿਲਕੁਲ ਨਹੀਂ ਕਹਾਂਗੇ। ਸਾਡੀ ਸ਼ਰਤ ਦਾ ਦਾਹ ਸੰਸਕਾਰ ਉਦੋਂ ਕਰਾਂਗੇ ਜਦੋਂ ਤੱਕ ਉਹ ਬੰਦੇ ਸਲਾਖਾਂ ਦੇ ਪਿੱਛੇ ਨਹੀਂ ਜਾਣਗੇ। ਦੂਜਾ ਵੀ ਜਿੰਨੀ ਸਾਡੀ ਫੋਰਸ ਲੱਗੀ ਹੋਈ ਹੈ, ਸਾਰੀ ਇਸੇ ਕੰਮ ਤੇ ਲੱਗੀ ਹੋਈ ਹੈ, ਸਾਨੂੰ ਟਾਈਮ ਨਹੀਂ ਮਿਲ ਰਿਹਾ। ਵੀ ਸਾਨੂੰ 2 ਦਿਨ ਦਾ ਟਾਈਮ ਚਾਹੀਦਾ ਹੈ। ਤੁਸੀਂ ਧਰਨਾ ਜਾਰੀ ਰੱਖੋ, ਬੋਡੀਆਂ ਇੱਥੇ ਰੱਖੋ, ਅਸੀਂ ਵੀ ਤੁਹਾਨੂੰ ਕਹਿੰਦੇ ਵੀ ਸਾਨੂੰ 2 ਦਿਨ ਦਾ ਟਾਈਮ ਦੇ ਦਿਓ, 2 ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਲੱਖਾ ਹਾਜ਼ਰ ਕਰ ਦਾਂਗੇ। ਇਹ ਸਾਨੂੰ ਵਿਸ਼ਵਾਸ ਦਵਾਇਆ ਵੱਡੇ ਅਫਸਰਾਂ ਨੇ ਵੀ ਇਸ ਕਰਕੇ ਅਸੀਂ ਉਹਨਾਂ ਨੂੰ ਕਹਿਤਾ ਵੀ ਠੀਕ ਹੈ ਸ਼੍ਰੀਮਾਨ ਜੀ, ਸਾਨੂੰ ਜਿਹੜੀ ਸਾਡੀ ਸ਼ਰਤ ਹੈ ਉਹ ਸਾਡੀ ਪੂਰੀ ਹੋਣੀ ਚਾਹੀਦੀ ਹੈ, ਹੋਰ ਸਾਨੂੰ ਕੋਈ ਉਹ ਨਹੀਂ, ਕਿਉਂਕਿ ਅਸੀਂ ਤਾਂ 2 ਘੰਟੇ ਦੇ ਰਿਸ਼ਤੇਦਾਰ ਵੀ ਲੇਟ ਹੋ ਜੇ ਤਾਂ ਵੀ ਕਹਿੰਦੇ ਵੀ ਚਲੋ ਰਿਸ਼ਤੇਦਾਰ ਵੀ ਆਪਣੇ ਨਾਲ ਰਲ ਜੂਗਾ, ਅਸੀਂ ਤਾਂ ਵੀ ਕਹਿੰਦੇ ਵੀ ਚਲੋ ਚੱਕੋ ਜੀ ਆਪਾਂ ਲੈ ਕੇ ਚੱਲੀਏ। ਤੇ ਸਾਡੇ ਬੱਚੇ ਕਈ ਦਿਨ ਹੋ ਗਏ ਇੱਥੇ ਪਏ ਨੇ, ਇਸ ਕਰਕੇ ਪਏ ਨੇ ਕਿਉਂਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹਦੇ ਇਨਸਾਫ ਦੇ ਮੰਗ ਨੂੰ ਲੈ ਕੇ ਵੱਡੇ ਵੱਡੇ ਸਾਰੇ ਆਪਣੇ ਬਹੁਤ ਵੱਡੇ ਬੋਲ ਕੇ ਨੇ, ਡੀਸਾ ਤੋਂ ਵੀ ਆਏ ਨੇ ਆਪਣੇ। ਧੰਨਵਾਦੀ ਉਹਨਾਂ ਲੋਕਾਂ ਦੇ ਜਿਹੜੇ ਦੂਰੋਂ ਦੂਰੋਂ ਸਾਡੇ ਆ ਕੇ ਉਰੇ ਮੋਢੇ ਨਾਲ ਮੋਢਾ ਜੋੜ ਕੇ ਖੜ ਰਹੇ ਨੇ। ਅਸੀਂ ਕੋਈ ਬਿਆਨ ਨਹੀਂ ਕਰ ਸਕਦੇ ਜਿਹੜੇ ਲੋਕਾਂ ਨੇ ਸਾਨੂੰ ਬਹੁਤ ਵੱਡਾ ਸਤਿਕਾਰ ਦਿੱਤਾ, ਉਹ ਬੱਚਿਆਂ ਵਾਸਤੇ ਲੜ ਰਹੇ ਨੇ। ਰਾਤ ਅਸੀਂ ਉੱਥੇ ਮੀਟਿੰਗ ਤੇ ਗਏ, ਟਰੱਕ ਯੂਨੀਅਨ ਕਹਿੰਦੀ ਸਾਰਾ ਟਰੱਕ ਯੂਨੀਅਨ ਜਿੰਨਾ ਸਾਰਾ ਪੰਜਾਬ ਜਾਮ ਕਰ ਦਿਆਂਗੇ ਅਸੀਂ, ਤੇ ਬਾਕੀ ਹੋਰ ਟੈਂਕਰ ਯੂਨੀਅਨ ਨਾਲ ਆਏ, ਉਹ ਕਹਿੰਦੇ ਸਾਰਾ ਅਸੀਂ ਉਹ ਬੰਦ ਕਰ ਦਿਆਂਗੇ। ਇਸ ਕਰਕੇ ਵੀ ਅਸੀਂ ਲੋਕਾਂ ਦੇ ਰਿਣੀ ਆ, ਜਿਨ੍ਹਾਂ ਨੇ ਸਾਨੂੰ ਵੱਡਾ ਵੱਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਕੋਈ ਉਹ ਨਹੀਂ ਕਰ ਸਕਦੇ, ਸਾਰਾ ਧੰਨਵਾਦ ਹੀ ਕਰਦੇ ਆ ਕਿ ਸਾਡੇ ਕੋਲ ਬਿਆਨ ਨਹੀਂ ਅਸੀਂ ਜੇ ਜਨਤਾ ਦਾ ਕੋਈ ਉਹ ਕਰ ਸਕੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮਨਜ਼ੂਰ ਕਰੋਗੇ ਮੇਰੀ ਅਰਜ਼ ਵੀ 2 ਦਿਨ ਦਾ ਟਾਈਮ ਦਾ ਤੁਸੀਂ ਪਾਸ ਕਰ ਦੋਗੇ ਜੇ ਦਿੰਦੇ ਹੋ ਤਾਂ ਮਨਜ਼ੂਰ ਕਰ ਲਿਓ। ਅਸੀਂ ਕਹਿ ਕੇ ਆਏ ਹਾਂ ਉਹਨਾਂ ਨੂੰ ਵੀ ਠੀਕ ਹੈ ਜੀ ਜਨਾਬ ਤੁਹਾਡਾ ਅਸੀਂ 2 ਦਿਨ ਦਾ ਟਾਈਮ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਸਰਪੰਚ ਨੂੰ ਕਹਿ ਲੋਕ ਵਿਹਲੇ ਥੋੜਾ ਨੇ, ਉਹਨਾਂ ਨੂੰ ਕਹਿ ਵੀ ਲੋਕ ਵਿਹਲੇ ਥੋੜਾ, ਤੈਨੂੰ 2 ਦਿਨ ਬੰਦੇ ਫੜ।
ਨਹੀਂ ਜੀ ਨਹੀਂ, ਦੇਖੋ ਜਿਹੜੀਆਂ ਗੱਲਾਂ ਹੋਈਆਂ ਸਾਰੇ ਸਰਪੰਚ ਸਾਹਿਬ ਉੱਥੇ ਨੇ, ਹੁਣ ਲੋਕ ਵਿਹਲੇ ਨਹੀਂ ਹੈਗੇ।
ਇਹ ਜੇ ਗੱਲ ਵੀ 2 ਦਿਨਾਂ ਦਾ ਟਾਈਮ ਦਿੱਤਾ ਉਹਨੇ।
ਅਸੀਂ ਕਹੇ ਤਾਂ ਇਸ ਤਾਂ 2 ਘੰਟੇ ਦੋ।
ਅਗਲੇ ਬੁਲਾਰੇ ਨੇ ਜੀ ਆਪਣੇ। ਸਰਪੰਚ ਸਾਹਿਬ, 2 ਦਿਨ ਦਾ ਟਾਈਮ ਤੁਸੀਂ ਲੈ ਕੇ ਆਏ ਹੋ, ਹੁਣ ਇਹ ਟਰਾਲੀ ਆਪਾਂ ਜਾਮ ਖੋਲਾਂਗੇ ਉਰੋਂ?
ਨਹੀਂ ਜੀ, ਨਹੀਂ ਖੋਲਦੇ।
ਹਾਂ।
ਸਾਡਾ ਜਾਮ ਵੀ ਐਵੇਂ ਰਹੂਗਾ।
ਹਾਂ।
ਤੇ ਇੱਥੇ ਡੈੱਡ ਬੋਡੀਆਂ ਰਹਿਣਗੀਆਂ।
ਹਾਂ।
ਉਹਨਾਂ ਨੇ ਟਾਈਮ ਮੂੰਹ ਮੰਗਿਆ ਵੀ ਸਾਡੀ ਜਿਹੜੀ ਕੋਈ ਆਵਾਜਾਈ ਹੈ ਮਾੜੀ, ਉਹਦੇ ਵਾਸਤੇ ਵਿਚਾਰ ਕਰ ਲਿਓ। ਕੋਈ ਇਹੋ ਜਿਹੀ
ਤੁਸੀਂ ਸਹਿਮਤ ਹੋ ਪ੍ਰਸ਼ਾਸਨ ਨਾਲ ਵੀ 2 ਦਿਨ ਦਾ ਸਮਾਂ ਦੇਣਾ ਚਾਹੀਦਾ?
ਹਾਂ, 2 ਦਿਨ ਦਾ ਸਮਾਂ ਅਸੀਂ ਦੇ ਚੁੱਕੇ ਹਾਂ।
ਲੋਕ ਸਹਿਮਤ ਨੇ ਤੁਹਾਡੇ ਨਾਲ?
ਲੋਕ ਸਹਿਮਤ ਨੇ ਸਾਡੇ ਨਾਲ।
ਕਿਸੇ ਨੇ, ਤੁਸੀਂ ਨੇ ਕਿਵੇਂ ਕਿਹਾ ਸੀ, ਕਿਸੇ ਨੇ ਕੋਈ ਹਾਂ ਨਾ ਚ ਜਵਾਬ ਨਹੀਂ ਦਿੱਤਾ ਤੁਹਾਡਾ?
ਨਹੀਂ, ਜਵਾਬ ਤਾਂ
ਵੀ ਮੈਂ ਕਹਿੰਦਾ ਸੀ ਕਿਵੇਂ ਲੋਕ ਤੁਹਾਡਾ ਪਿੰਡ ਬੈਠਾ ਸਾਰਾ ਕਈ ਦਿਨਾਂ ਤੋਂ ਲੱਗੇ ਹੋਏ ਨੇ, ਵੀ ਇਹਨਾਂ ਤੋਂ ਇੱਕ ਵਾਰੀ ਇਹ ਚੰਗੀ ਤਰ੍ਹਾਂ ਪੁੱਛ ਕੇ ਤੁਸੀਂ ਫੇਰ ਇਹ ਦੱਸਦੇ ਵੀ ਭਾਈ ਆਪਾਂ 2 ਦਿਨਾਂ ਦਾ ਸਮਾਂ ਦੇਤਾ। ਕਿਉਂ ਸਰਪੰਚ ਸਾਹਿਬ?
ਸਰ, ਜਿਹੜੇ ਸਾਡੇ ਨੁਮਾਇੰਦੇ ਗਏ ਤੇ ਉਹ ਨੁਮਾਇੰਦਿਆਂ ਨੇ ਸਤਿਕਾਰ ਕਰਿਆ, ਬੱਚੇ ਪਰਿਵਾਰ ਸੀ ਸਾਰਾ। ਪਰਿਵਾਰ ਨੇ ਵੀ ਗੱਲ ਕਹੀ ਹੈ ਵੀ ਠੀਕ ਹੈ, 2 ਦਿਨ ਦਾ ਟਾਈਮ ਹੈ। ਜਿਹੜੇ ਬੱਚੇ ਦੇ ਪਿਤਾ ਜੀ ਨੇ ਉਹਨੇ ਵੀ ਕਿਹਾ ਤੇ ਉਹ ਮੁੰਡਾ ਜਿਹੜਾ ਕਾਕਾ ਵਿੱਚ ਉਹਨਾਂ ਨੇ ਵੀ ਕਿਹਾ ਤੇ ਬਾਕੀ ਜਿਹੜੇ ਅਸੀਂ ਨਾਲ ਮੈਂਬਰ ਗਏ ਤੇ ਕਮੇਟੀ, ਉਹਨਾਂ ਨੇ ਵੀ ਕਿਹਾ ਵੀ ਤੁਹਾਨੂੰ 2 ਦਿਨ ਦਾ ਟਾਈਮ ਦਿੱਤਾ।
2 ਦਿਨ ਹੁਣ ਕੀ ਕਰਾਂਗੇ? ਆਪਣਾ ਅਗਲਾ ਪ੍ਰੋਗਰਾਮ ਕੀ ਆ? ਵੀ ਉਰੋਂ ਟਰਾਲੀ ਸਾਈਡ ਤੇ ਕਰਨੀ ਹੈ ਜਾਂ ਕਿ ਉਰੇ?
ਨਹੀਂ ਜੀ।
ਹਾਂ, ਪਰ 2 ਦਿਨ ਦਾ ਸਮਾਂ ਕਿਹੜੇ ਲੋਟ ਦਿੱਤਾ ਹੋਈ?
ਇੱਥੇ ਹੀ ਰਹੂਗਾ ਦੋ ਮੰਗਲ ਆਪਦਾ 2 ਦਿਨ ਦਾ ਟਾਈਮ ਹੈ, ਅਸੀਂ ਲੈ ਕੇ ਤੁਹਾਨੂੰ ਹਾਜ਼ਰ ਕਰ ਦਾਂਗੇ।
ਅੱਛਾ, ਵੀ 2 ਦਿਨ ਵੀ ਬੈਠੇ ਰਹੋਗੇ?
ਲੱਖੇ ਨੂੰ, ਹਾਂ। ਹਾਂ, ਇੱਥੇ ਹੀ ਚੱਲੂਗਾ ਕੰਮ, ਜੋ ਵੀ ਚੱਲੇਗਾ ਸਾਰਾ ਐਵੇਂ ਚੱਲੇਗਾ।
ਠੀਕ, ਠੀਕ ਹੈ, ਧੰਨਵਾਦ।
ਮੇਰੀ ਗੱਲ ਲੱਗੂਗੀ ਜਰਾ। ਇਹ ਗੱਲ ਆਪਣੇ ਦਿਲ ਤੇ ਹੱਥ ਰੱਖ ਕੇ, ਮੈਡਮ ਕਹਿ ਕੇ ਚਲੀ ਗਈ ਆ, ਉਹਨੇ ਕੋਈ ਹੋਰ ਗੱਲ ਨਹੀਂ ਕੀਤੀ ਹੈਗੀ ਕਿ ਇਹ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ ਜਾਂ ਪਰਿਵਾਰ ਨਾਲ ਅਸੀਂ ਖੜਾਂਗੇ ਜਾਂ ਅਸੀਂ ਜੋ ਵੀ ਕਰ ਸਕਦੇ ਹਾਂ ਸਰਕਾਰ ਵੱਲੋਂ ਕਰਾਂਗੇ। ਨਹੀਂ, ਬਹੁਤ ਹੀ ਰੁੱਖੀ ਭਾਸ਼ਾ 'ਚ 2 ਮਿੰਟ ਗੱਲ ਕਰਕੇ ਜਿੱਦਾਂ ਬਗਾਤੀ ਕੋਈ ਚੀਜ਼ ਮਾਰਨੀ ਹੁੰਦੀ ਆ ਵੀ ਇਹ ਮੰਗਤੇ ਨੇ ਤੇ ਇਹਨਾਂ ਦੇ ਬੰਦੇ ਦੀ ਜਿਹੜੀ ਕੀਮਤ ਆ ਸਿਰਫ 2 ਲੱਖ ਰੁਪਈਆ ਹੀ ਆ। ਤੁਹਾਡੇ ਬੰਦਿਆਂ ਦੀਆਂ ਕੀਮਤਾਂ ਕਰੋੜਾਂ ਰੁਪਈਆਂ 'ਚ ਨੇ ਤੇ ਸਾਡੇ ਬੰਦਿਆਂ ਦੀ ਕੀਮਤ ਲੱਖਾਂ 'ਚ ਤੇ ਕੱਖਾਂ 'ਚ ਆ। ਇੱਕ ਕਰਨਲ ਨੂੰ ਕੁੱਟਿਆ ਜਾਂਦਾ ਆ, ਧਿਆਨ ਦਿਓ ਮੇਰੀ ਗੱਲ ਵੱਲ, ਤੇ ਚਾਰ ਇੰਸਪੈਕਟਰ ਕੁੱਟਦੇ ਆ ਤੇ ਉਹਦਾ ਕੇਸ ਸੀਬੀਆਈ ਨੂੰ ਦੇ ਦਿੱਤਾ ਜਾਂਦਾ ਹੈ। ਚਾਰ ਚਪੇੜਾਂ ਦਾ ਕੇਸ ਸੀਬੀਆਈ ਨੂੰ ਦੇ ਦਿੱਤਾ ਜਾਂਦਾ ਆ। ਤੁਸੀਂ ਸੋਚੋ, ਜਦੋਂ ਸਟੇਟ ਕੰਮ ਕਰਨ ਤੇ ਆਉਂਦੀ ਆ, ਉਦੋਂ ਕਿਵੇਂ ਕਰਦੀ ਆ। ਸਾਡੇ ਦੋ ਬੰਦੇ ਮਾਰੇ ਗਏ ਨੇ ਤੇ ਸਾਨੂੰ 2 ਲੱਖ ਰੁਪਏ ਦਾ ਇੱਥੇ ਚਾਰਾ ਪਾਉਣ ਵਾਸਤੇ ਮੈਡਮ ਆਈ ਆ। ਮੈਂ ਕਹਿੰਦਾ, ਮੈਂ ਹੁਣ ਕੁਝ ਬੋਲ ਨਹੀਂ ਸਕਦਾ, ਉਹ ਬੀਬੀ ਆ, ਜੇ ਕੋਈ ਬੰਦਾ ਹੁੰਦਾ ਤੇ ਮੈਂ ਬਹੁਤ ਸਖਤ ਸ਼ਬਦਾਂ 'ਚ ਗੱਲ ਕਰਦਾ। ਸੋ ਇੱਥੇ ਕੋਈ ਨਹੀਂ ਹੈ ਹੁਣ, ਇੰਨੇ ਬੰਦੇ ਆਪਾਂ ਬੈਠੇ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ। ਆਪਾਂ ਹੋਰ ਵੀ ਚਾਰ ਮਰ ਜਾਈਏ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ।
ਇਹ ਗੱਲ ਦੱਸ ਰਹੀ ਹਾਂ ਕਿ ਜੋ ਹੁਣ ਆਪਾਂ ਮੈਂਬਰ ਸਾਹਿਬ ਵੀ ਆਏ ਸੀਗੇ, ਇਹੀ ਜੋ ਆਪਣੀ ਹੁਣ ਸਾਰੀ ਡਿਸਕਸ਼ਨ ਹੋਈ ਉਹਦੇ ਵਿੱਚ 2 ਦਿਨ ਦਾ ਸਮਾਂ ਹੀ ਹੋਰ ਮੰਗਿਆ ਤੇ ਉਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਫੇਰ ਬੇਨਤੀ ਕਰਦੀ ਹਾਂ ਕਿ ਤੁਸੀਂ ਇੱਕ ਵਾਰ ਸਾਈਡ ਤੇ ਹੋ ਕੇ ਪੀਸਫੁਲੀ ਚਾਹੇ ਬੈਠੋ ਜੀ, ਬਿਲਕੁਲ ਬੈਠੋ, ਮੈਂ ਬਿਲਕੁਲ ਤੁਹਾਡੇ ਨਾਲ ਆ, ਬਟ ਫੇਰ ਵੀ ਤੁਹਾਨੂੰ ਇਹ ਰਿਕੁਐਸਟ ਕਰਦੀ ਹਾਂ ਕਿ ਆਪਾਂ ਟ੍ਰੈਫਿਕ ਦੀ ਆਵਾਜਾਈ ਜ਼ਰੂਰ ਹੋਣ ਦਈਏ। 2-2 ਲੱਖ ਰੁਪਏ ਦੀ ਮਾਲੀ ਮਦਦ ਜਿਹੜੀ ਦਿੱਤੀ ਹੈਗੀ ਹੈ, ਉਹਦਾ ਚੈੱਕ ਮੈਂ ਬਸ ਹੁਣੀ ਸਾਈਨ ਹੋ ਕੇ ਆ ਗਿਆ, ਤੁਹਾਨੂੰ ਇਸ ਤੋਂ ਬਾਅਦ ਦੇ ਦੇਵਾਂਗੇ।
ਇਹਨਾਂ ਦੀ ਜ਼ਿੰਦਗੀ ਰੁਲ ਗਈ ਤੇ ਆ ਪ੍ਰਸ਼ਾਸਨ ਲੂੰਬੜ ਚਾਲ ਕਰਕੇ ਸਿਰਫ 2 ਲੱਖ ਰੁਪਇਆ ਬੰਦੇ ਦੀ ਕੀਮਤ ਪਾ ਕੇ ਗਿਆ।